ਵਿਵਾਦਾਂ 'ਚ ਰਹੇ ਦੀਨਾਨਗਰ ਦੇ ਧਮਰਾਈ ਵਾਲੇ ਨਵੇਂ ਪੁਲ ਤੇ ਦੁਬਾਰਾ ਪਿਆ ਲੈਂਟਰ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ। ਇੱਕ ਮਹੀਨੇ ਤੱਕ ਦੁਬਾਰਾ ਆਵਾਜਾਈ ਲਈ ਖੋਲ੍ਹਿਆ ਜਾਵੇਗਾ ਇਹ ਪੁਲ।
ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ, ਤੁਸੀਂ ਸਾਡੇ ਕੋਲ ਇੱਥੇ ਪਹੁੰਚ ਕੀਤੀ ਹੈ। ਤੇ ਦੇਖੋ, ਜਦੋਂ ਇਹ ਨਵਾਂ ਪੁਲ ਬਣਿਆ ਸੀਗਾ, ਇਹ ਇੱਕ ਮਹੀਨਾ ਚੱਲਿਆ ਸੀਗਾ ਤੇ ਪੁਲ ਇਹ ਸਰਕਾਰ ਨੂੰ ਬੰਦ ਕਰਨਾ ਪੈ ਗਿਆ ਸੀ, ਕਿਉਂਕਿ ਪਹਿਲਾਂ ਜਿਹੜਾ ਇਹਨਾਂ ਨੇ ਇਹ ਸਰੀਆ ਸਟੀਲ ਪਾਇਆ ਸੀਗਾ, ਬਹੁਤ ਹੀ ਘੱਟ ਪਾਇਆ ਸੀ। ਹੁਣ ਇਹ ਸਾਡੀ ਸਰਕਾਰ ਭਗਵੰਤ ਸਿੰਘ ਮਾਨ ਨੇ ਤੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀ ਅਗਵਾਈ ਹੇਠ ਇਹ ਪੁਲ- ਪੁਲ ਬਣ ਰਿਹਾ ਜੀ। ਉਹਨਾਂ ਨੇ ਡਬਲ ਸਰੀਆ ਪਵਾ ਕੇ ਤੇ ਅੱਜ ਜੀ ਆਹ ਪੁਲ ਦਾ ਕੰਮ ਜਿਹੜਾ ਸ਼ੁਰੂ ਕੀਤਾ ਜੀ।
ਕੀ ਲੱਗਦਾ ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਪਹਿਲੇ?
ਜੋ ਉਹਨਾਂ ਦੀ ਅਹ, ਕਾਰਵਾਈ ਚੱਲ ਰਹੀ ਜੀ, ਉਹਨਾਂ ਦੇ ਇਨਕੁਆਇਰੀ ਖੁੱਲੀ ਪਈ ਆ, ਕਾਰਵਾਈ ਪੱਕੀ ਹੋਏਗੀ ਜੀ ਉਹਨਾਂ ਦੇ ਜੀ। ਭਗਵੰਤ ਮਾਨ ਕਿਸੇ ਸਰਕਾਰ ਕਿਸੇ ਨੂੰ ਨਹੀਂ ਬਖਸ਼ ਰਹੀ ਜੀ।
ਮੈਂ ਜੀ ਮਨੋਜ ਕੁਮਾਰ, ਨੰਬਰਦਾਰ ਪਿੰਡ ਘੇਸਲ। ਮੈਂ ਜੀ ਆਪ ਜੀ ਨੂੰ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਸਾਡੀ ਸੀਐਮ ਭਗਵੰਤ ਮਾਨ ਦੀ ਸਰਕਾਰ ਹੈ, ਵਿਕਾਸ ਦੇ ਕੰਮਾਂ ਨੂੰ ਬਹੁਤ ਤੇਜ਼ੀ ਨਾਲ ਵਧਾ ਰਹੀ ਹੈ। ਔਰ ਇਸ ਪੁ- ਪੁਲ ਦੀ ਗੱਲ ਕਰੀਏ ਤੇ ਪਹਿਲੀ ਸਰਕਾਰ ਦੇ ਵਿੱਚ ਇਹ ਪੁਲ ਬਣਿਆ ਸੀਗਾ, ਘੱਟ ਮਟੀਰੀਅਲ ਹੋਣ ਦੇ ਕਾਰਨ ਇਹ ਪੁਲ ਮਹੀਨੇ ਦੇ ਵਿੱਚ ਹੀ ਬਹਿ ਗਿਆ ਸੀਗਾ। ਤੇ ਆਪ ਜੀ ਦਾ ਵੀ ਧੰਨਵਾਦ, ਆਪ ਜੀ ਨੇ ਸਮੇਂ-ਸਮੇਂ ਤੇ ਇਸ ਪੁਲ ਦੀ ਖਬਰ ਲਾਈ ਔਰ ਸਰਕਾਰਾਂ ਤੱਕ ਗੱਲ ਪਹੁੰਚਾਈ, ਔਰ ਅੱਜ ਮੀਡੀਆ ਦੇ ਸਹਿਯੋਗ ਨਾਲ, ਬਾਕੀ ਜਿੰਨੇ ਵੀ ਇਲਾਕਾ ਨਿਵਾਸੀ ਦੇ ਸਹਿਯੋਗ ਨਾਲ ਮੁੜ ਕੇ ਅੱਜ ਪੁਲ ਤੇ ਮਟੀਰੀਅਲ ਪੈ ਰਿਹਾ। ਔਰ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਦੇ ਧਿਆਨ ਦੇ ਵਿੱਚ ਵੀ ਗੱਲ ਲਿਆਂਦੀ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਟੀਮ ਬੰਬੇ ਤੋਂ ਆਣੀ ਹੈ ਤੇ ਉਹਨਾਂ ਨੇ ਇਹਦਾ ਇਨਸਪੈਕਸ਼ਨ ਕਰਕੇ ਤੇ ਤੁਹਾਨੂੰ ਪੁਲ ਮਟੀਰੀਅਲ ਲੈਂਟਰ ਪਾ ਦਿੱਤਾ। ਔਰ ਅੱਜ ਅਸੀਂ ਦੇਖਣ 'ਚ ਦੇਖ ਰਹੇ ਹਾਂ, ਆਪ ਜੀ ਦੇ ਵੀ ਧਿਆਨ ਦੇ ਵਿੱਚ ਹੈ ਕਿ ਪੁਲ ਦਾ ਕੰਮ ਅੱਜ ਸਵੇਰੇ ਲਗਭਗ ਸਾਢੇ ਕੁ ਨੌ ਵਜੇ ਤੋਂ ਇਹ ਲੈਂਟਰ ਪੈ ਰਿਹਾ ਤੇ ਸ਼ਾਮ ਤੱਕ ਲੈਂਟਰ ਪੈ ਕੇ ਮੁਕੰਮਲ ਹੋ ਜਾਏਗਾ ਤੇ ਮਹੀਨੇ ਦੇ ਵਿੱਚ ਵਿੱਚ ਹੀ ਇਹ ਰਾਹਗੀਰਾਂ ਦੇ ਸਪੁਰਦ ਕੀਤਾ ਜਾਏਗਾ।
ਆਪਣਾ ਜਿਹੜਾ ਪੁਲ ਹੈਗਾ, ਪਿਛਲੇ ਸਮੇਂ ਦੇ ਵਿੱਚ ਕੁਛ ਡਿਫੈਕਟ ਆਏ ਸੀਗੇ ਤੇ ਡਿਫੈਕਟ ਜਦੋਂ ਆਏ ਸੀਗੇ ਤੇ ਸਰਕਾਰ ਨੇ ਇਹਦੇ ਤੇ ਆਪਣੇ ਐਕਸਪਰਟ ਲਾ ਕੇ, ਆਈਆਈਟੀ ਬੰਬੇ ਦੀ ਟੀਮ ਨੂੰ ਲਾ ਕੇ ਇਹਨੂੰ ਚੈੱਕ ਕਰਾਇਆ ਸੀਗਾ ਤੇ ਜੋ ਇਹ 'ਚ ਡਿਫੈਕਟ ਆਏ ਸੀਗੇ, ਉਹਨੂੰ ਠੀਕ ਕਰਨ ਵਾਸਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਟਰੈਕਟਰ ਵੱਲੋਂ ਰਿਸਕ ਐਂਡ ਕਾਸਟ ਤੇ ਕੰਮ ਕੀਤਾ ਜਾ ਰਿਹਾ ਤੇ ਕੰਮ ਚੱਲ ਰਿਹਾ। ਤੇ ਇਹਦੇ ਵਿੱਚ ਜਿਹੜੀ ਹੈਗੀ ਹੈ ਡਿਫੈਕਟਸ ਜਿਹੜੇ ਪਹਿਲਾਂ ਸੀਗੇ, ਉਹਨੂੰ ਠੀਕ ਕਰਨ ਵਾਸਤੇ ਜਿਹੜੀ ਇਹਦੀ ਆਪਣੇ ਰੈਮੀਡੀਅਲ ਮੈਜ਼ਰ ਦੱਸੇ ਨੇ ਆਈਆਈਟੀ ਬੰਬੇ ਦੇ, ਉਹਦੇ ਹਿਸਾਬ ਨਾਲ ਕੰਮ ਚੱਲ ਰਿਹਾ। ਤੇ ਉਮੀਦ ਹੈ ਕਿ ਹੁਣ ਜਿਹੜੇ ਇਹਦਾ ਕੰਮ ਡਿਫੈਕਟਸ ਠੀਕ ਹੋਣ ਤੋਂ ਬਾਅਦ ਇਹ ਆਪਣੀ ਜਿਹੜੀ ਹੈ ਡਿਜ਼ਾਈਨ ਲਾਈਫ ਪੂਰੀ ਕਰੇਗਾ ਤੇ ਜਦੋਂ ਇਹ ਕੰਮ ਹੋ ਜਾਏਗਾ, ਉਸ ਤੋਂ ਬਾਅਦ ਵੀ ਇਹਦੀਆਂ ਟੈਸਟਿੰਗ ਹੋਣਗੀਆਂ ਤੇ ਉਸ ਤੋਂ ਬਾਅਦ ਹੀ ਇਹ ਟ੍ਰੈਫਿਕ ਲਈ ਓਪਨ ਕੀਤਾ ਜਾਵੇਗਾ।
ਤੇ ਕਿੰਨਾ ਸਮਾਂ ਸੀ ਇਹਦਾ ਜਿਹੜਾ ਟੋਟਲ ਆਪਣੇ ਰੋਡ ਦਾ ਜਿਹੜਾ ਨਿਰਮਾਣ ਕਰਨ ਦਾ, ਤੇ ਉਹ ਕਿੰਨਾ ਸਮਾਂ ਹੋ ਗਿਆ ਅਜੇ ਤੱਕ ਜਿਹੜਾ ਕੰਪਲੀਟ ਨਹੀਂ ਹੋਇਆ ਜਿਹੜਾ?
ਨਹੀਂ, ਰੋਡ ਇੱਕ ਵਾਰੀ ਚਲੋ ਪਹਿਲਾਂ ਤਾਂ ਇੱਕ ਜਦੋਂ ਕੰਪਲੀਟ ਹੋ ਹੀ ਗਿਆ ਸੀਗਾ, ਬਟ ਇਹ ਡਿਫੈਕਟਸ ਆਏ ਨੇ, ਉਹੀ ਕੰਮ ਚੱਲ ਰਿਹਾ ਤੇ ਹੁਣ ਇਹ ਬਸ ਅੱਜ ਇਹਦਾ ਸਲੈਬ ਪੈ ਜਾਣੀ ਹੈ ਜੀ, ਤੇ ਉਸ ਤੋਂ ਬਾਅਦ ਫਿਰ ਵਿਦਇਨ ਇੱਕ ਮਹੀਨੇ ਬਾਅਦ ਇਹਨੂੰ ਖੋਲਾਂਗੇ ਤੇ ਉਹਦੇ ਬਾਅਦ ਫਿਰ ਟੈਸਟਿੰਗ ਕਰਾਵਾਂਗੇ ਤੇ ਜੇ ਪਾਸ ਫਿਰ ਹੋ ਗਿਆ ਤਾਂ ਇਹਦੇ ਵਿੱਚ ਆਪਣੀ ਜਿਹੜੀ ਹੈਗੀ ਟ੍ਰੈਫਿਕ ਓਪਨ ਕਰਾਂਗੇ।
ਸਰ, ਜਿਹੜੀਆਂ ਪਹਿਲੀਆਂ ਕਮੀਆਂ ਸੀਗੀਆਂ, ਉਸ ਦਾ ਕਾਰਨ ਜਿਹੜਾ ਆ ਉਹ ਕੀ ਰਿਹਾ ਕਿ ਕਿਸੇ ਕਿਤੇ ਨਾ ਕਿਤੇ ਕੋਤਾਹੀ ਜਿਹੜੀ ਹੈ ਕਿਹਨਾਂ ਵੱਲੋਂ ਵਰਤੀ ਗਈ ਸੀ ਉਹਦੇ ਵਿੱਚ?
ਸੋ ਇਹ ਜਿਹੜੀ ਹੈਗੀ ਹੈ, ਸਾਡਾ ਸਰਕਾਰ ਜਿਹੜੇ ਸਾਡੇ ਸੀਨੀਅਰਸ ਨੇ ਉਹ ਦੇਖਦੇ ਪਏ ਨੇ ਤੇ ਇਹਦੇ ਵਿੱਚ ਤਾਂ ਹਜੇ ਚਲੋ ਸਾਡੇ ਵੱਲੋਂ ਕਮੈਂਟ ਕਰਨਾ ਨਹੀਂ ਬਣਦਾ।
ਠੇਕੇਦਾਰ ਦੀ ਕਮੀ ਆਈ ਹੈ ਜਾਂ ਕਿਹਦੀ ਆਈ ਹੈ ਜਿਹੜੀ ਇਨਵੋਲਵ?
ਇਹ ਸਾਡੀ ਜਿਹੜੀ ਰਿਪੋਰਟ ਅੰਡਰ ਪ੍ਰੋਸੈਸ ਹੈਗੀ ਹੈ।
ਅਹ ਇਹ ਪੁਲ ਜਿਹੜਾ ਹੈ ਥੋੜ੍ਹੀ ਦੇਰ ਚੱਲ ਕੇ ਤਾਂ ਇਹ ਕਰੈਕ ਹੋ ਗਿਆ। ਅੱਜ ਮੀਡੀਆ ਵਾਲੇ ਸਾਰੇ ਆਏ ਨੇ, ਤੁਹਾਡਾ ਵੀ ਧੰਨਵਾਦ ਕਿ ਇਹ ਲੋਕਾਂ ਨੂੰ ਦੱਸਣ ਦੇ ਲੋਕਾਂ ਦੇ ਵਿੱਚ ਇਹ ਅਹ, ਜ਼ਰੂਰ ਲੋਕੀ ਅਵੇਅਰ ਹੋਣੇ ਚਾਹੀਦੇ ਨੇ ਕਿ ਪੁਲ ਕਿਸ ਤਰ੍ਹਾਂ ਟੁੱਟਿਆ, ਕਿਉਂ ਟੁੱਟਿਆ, ਹੈ ਨਾ। ਇੰਨੀ ਜਲਦੀ ਪੁਲ ਟੁੱਟਣਾ ਨਹੀਂ ਚ- ਅਹ ਚਾਹੁੰਦਾ ਅਹ ਚਾਹੀਦਾ। ਲੇਕਿਨ ਮੈਂ ਤੁਹਾਡੇ ਨਜ਼ਰ ਦੇ ਵਿੱਚ ਇਹ ਲਿਆਉਣਾ ਚਾਹੁੰਦਾ ਕਿ ਇਹ ਜਿਹੜਾ ਤੁਸੀਂ ਪੁਲ ਅੱਜ ਦੁਬਾਰਾ ਆ ਸਟੀਲ ਦੀ ਅ, ਤੁਸੀਂ ਦੇਖ ਰਹੇ ਹੋ ਕਿ ਜਿਹੜੀ ਆ ਸਟੀਲ ਦੀ ਫਿਕਸਿੰਗ ਕੀਤੀ ਗਈ ਆ, ਬਹੁਤ ਸੰਘਣੀ ਔਰ ਬਕਾਇਦਾ ਪੈਮਾਨੇ ਦੇ ਨਾਲ ਕੀਤੀ ਗਈ ਆ। ਇਸ ਤੋਂ ਪਹਿਲਾਂ ਜਿਹੜਾ ਸਟੀਲ ਸੀ, ਉਹ ਮੈਂ ਇਹਨਾਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਰਾਹੀਂ, ਇੰਨਾ ਬਿਰਲਾ ਸਟੀਲ ਜਿਹੜਾ ਉਹ ਪਾਇਆ ਗਿਆ ਸੀ, ਜਿਸ ਕਰਕੇ ਇਹ ਪੁਲ ਜਿਹੜਾ ਇਹ ਬੈਠ ਗਿਆ ਸੀ, ਇਹ ਕਰੈਕ ਹੋ ਗਿਆ ਸੀ। ਸੋ ਇਹ ਤਾਂ ਜ਼ਿੰਮੇਵਾਰੀ ਉਸ ਵੇਲੇ ਦੇ ਅਫਸਰਾਂ ਦੀ ਬਣਦੀ ਹੈ, ਉਸ ਵੇਲੇ ਆਗੂਆਂ ਦੀ ਬਣਦੀ ਹੈ ਕਿ ਇਹ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇੰਨਾ ਜਿਹੜਾ ਹੈ ਘਟੀਆ ਮਟੀਰੀਅਲ ਜਾਂ ਘੱਟ ਮਟੀਰੀਅਲ ਕਿਉਂ ਵਰਤਿਆ ਗਿਆ। ਅੱਜ ਕਿਉਂਕਿ ਸਾਡੀ ਸਰਕਾਰ ਦਾ ਵੀ ਬਹੁਤ ਅ, ਅ, ਇਸ ਕੋਸ਼ਿਸ਼ ਸੀ ਕਿ ਇਸ ਨੂੰ ਦੁਬਾਰਾ ਇਹਨੂੰ ਅ, ਵਧੀਆ ਢੰਗ ਨਾਲ ਬਣਾਇਆ ਜਾਵੇ। ਅੱਜ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਲੈਵਲ ਦੇ ਵਿੱਚ ਅ, ਜਿਹੜਾ ਲਗਭਗ ਡਬਲ ਸਟੀਲ ਇਸ ਦੇ ਵਿੱਚ ਪਿਆ, ਬਕਾਇਦਾ ਇੱਕ ਸੈਂਟਰ 'ਚ ਬੀਮ ਵੀ ਕੱਢਿਆ, ਜਿਸ ਕਰਕੇ ਕੋਈ ਰਿਸਕ ਨਾ ਰਵੇ। ਕੋਈ ਮਹਿਕਮੇ ਦੇ ਅਨੁਸਾਰ ਕਿ ਆਈਆਈਟੀ ਬੰਬੇ ਦੇ ਨਾਲ ਟੀਮ ਆਈ ਹੈ, ਉਹਨਾਂ ਬਕਾਇਦਾ ਇੱਥੇ ਟੈਕਨੀਕਲ ਇਸ ਨੂੰ ਚੈੱਕ ਕੀਤਾ ਔਰ ਜੋ ਕਮੀ ਪੇਸ਼ੀ ਸੀ ਉਸ ਨੂੰ ਦੂਰ ਕਰਾ ਕੇ ਤੇ ਅੱਜ ਇੱਥੇ ਲੈਂਟਰ ਜਿਹੜਾ ਉਹ ਪਾਇਆ ਜਾ ਰਿਹਾ। ਮੈਨੂੰ ਉਮੀਦ ਹੈ ਕਿ ਮਹੀਨੇ ਦੇ ਵਿੱਚ ਵਿੱਚ ਲੈਂਟਰ ਸੁੱਕ ਜਾਏਗਾ ਔਰ ਲੋਕਾਂ ਦੇ ਹਵਾਲੇ ਕੀਤਾ ਜਾਏਗਾ, ਜਿਹੜੀ ਟ੍ਰੈਫਿਕ ਹੈ ਇੱਥੋਂ ਗੁਜ਼ਰਨੀ ਸ਼ੁਰੂ ਹੋਏਗੀ ਜੀ।
ਉਹ ਦੇਖਿਆ ਜਾਏ ਤਾਂ ਜਿਹੜਾ ਨੇ ਪਹਿਲੇ ਬਣਾਇਆ ਕਿ ਉਹਨਾਂ ਤੇ ਕੋਈ ਚੱਲ ਰਹੀ ਹੈ ਕਾਰਵਾਈ ਜਾਂ ਕੀ ਹੈ?
ਬਿਲਕੁਲ, ਮੈਂ ਜੋ ਮੇਰੇ ਸੁਣਨ ਚ ਆਇਆ ਕਿ ਉਹਨਾਂ ਦੀ ਇਨਕੁਆਇਰੀਆਂ ਖੁੱਲੀਆਂ, ਚਾਰਜ ਸ਼ੀਟ ਲੱਗੀਆਂ ਉਹਨਾਂ ਨੂੰ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਇਹ ਬੜੇ ਇਹ ਹਾਈ ਫਾਈ ਇਹ ਪੁਲ ਸੀ ਔਰ ਇਸ ਪੁਲ ਜਿਹੜਾ ਇੱਕ ਮਹੀਨਾ ਡੇਢ ਦੇ ਮਹੀਨਾ ਚੱਲ ਕੇ ਔਰ ਇਹ ਕਰੈਕ ਹੋ ਜੇ ਤਾਂ ਬੜੀ ਸ਼ਰਮ ਦੀ ਗੱਲ ਸੀ ਕਿ ਜਿਨ੍ਹਾਂ ਡਿਜ਼ਾਈਨ ਕਰਵਾਇਆ ਸੀ ਔਰ ਜਿਨ੍ਹਾਂ ਨੇ ਕਰਵਾਇਆ ਸੀ।
ਇਹ ਲੱਗਦਾ ਹੈ ਜੇ ਸਰਕਾਰ ਕੋਤਾਹੀ ਵਰਤੀ ਹੈ, ਸਰਕਾਰ ਨੂੰ ਉੱਤੇ ਚਾਰ ਸਾਲ ਹੋ ਗਏ।
ਬਿਲਕੁਲ, ਇਹ ਸਾਡੀ ਸਰਕਾਰ ਨੇ ਇਹਨਾਂ ਨੂੰ ਅ, ਚਾਰਜ ਸ਼ੀਟਾਂ ਕਰਾਇਆ ਜੀ, ਜਿਹੜੇ ਮਹਿਕਮੇ ਦੇ ਜਿਹੜੇ ਉਸ ਵੇਲੇ ਅ, ਮੌਜੂਦਾ ਆਫੀਸਰ ਸਨ। ਸੋ ਇਸ ਕਰਕੇ ਸਰਕਾਰ ਬਿਲਕੁਲ ਸਰਕਾਰ ਇੰਨੀ ਅਲਰਟ ਹੈ ਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਦੀ ਦੇਸ਼ ਯੋਗ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਬੜੀ ਤੇਜ਼ੀ ਦੇ ਨਾਲ ਹੋ ਰਹੇ ਨੇ, ਜੇ ਕਿਤੇ ਸੜਕ ਦੇ ਵਿੱਚ ਮਟੀਰੀਅਲ ਘੱਟ ਪੈਂਦਾ, ਮਾੜਾ ਪੈਂਦਾ, ਮੌਕੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਹੁਣ ਤਾਂ ਕੋਤਾਹੀ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈ ਕਿ ਜੋ ਪੈਮਾਨੇ ਅਨੁਸਾਰ ਜੋ ਬਣਦਾ ਮਟੀਰੀਅਲ ਉਹ ਕਰਨਾ ਚਾਹੀਦਾ।